ਔਗਣ ਵੀ ਹੈਗੇ ਨੇ। ਪਰ ਇਹ ਮਨੁੱਖ ਦਾ ਨਜ਼ਰੀਆ ਕਿਹੋ ਜਿਹਾ ਆ? ਜੇ ਮਨੁੱਖ ਦਾ ਨਜ਼ਰੀਆ ਗੁਣ ਵੇਖਣ ਦਾ ਹੈ, ਉਹ ਗੁਣ ਹੀ ਵੇਖੇਗਾ। ਜੇ ਮਨੁੱਖ ਦਾ ਨਜ਼ਰੀਆ ਔਗਣ ਵੇਖਣ ਵਾਲਾ ਹੋਵੇ, ਉਹ ਸਾਰਿਆਂ ਦੇ ਵਿੱਚੋਂ ਔਗਣ ਹੀ ਵੇਖਦਾ ਆ, ਉਹਨੂੰ ਗੁਣ ਨਜ਼ਰ ਨਹੀਂ ਆਉਂਦੇ ਫਿਰ। ਤੇ ਜਿਹੜਾ ਗੁਣਾਂ ਵਾਲਾ ਹੋਵੇ, ਉਹਨੂੰ ਔਗਣ ਕਦੀ ਨਜ਼ਰ ਨਹੀਂ ਆਉਂਦੇ ਹੁੰਦੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਕਵਿਤ ਦੇ ਅੰਦਰ ਬੜੀਆਂ ਸੁੰਦਰ ਉਦਾਹਰਨਾਂ ਦੇ ਦੇ ਕੇ ਦੱਸਣੀਆਂ ਕੀਤੀਆਂ ਨੇ। ਕਹਿੰਦੇ ਜਿਹੜਾ ਗੁਣਾਂ ਵਾਲਾ ਹੋਵੇ, ਉਹ ਗੁਣ ਹੀ ਦੇਖਦਾ ਆ, ਔਗਣਾਂ ਵਾਲੇ ਨੂੰ ਔਗਣ ਹੀ ਨਜ਼ਰ ਆਉਂਦੇ ਨੇ। ਆਮ ਇਹੋ ਜਿਹੀਆਂ ਗੱਲਾਂ ਆਪਾਂ ਆਪਣੇ ਪਰਿਵਾਰ ਵਿੱਚ ਵੀ ਜਾਂ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਵੀ ਵੇਖ ਲੈਂਦੇ ਹਾਂ। ਆਪਾਂ ਕਈ ਵਾਰੀ ਕਹਿੰਦੇ, ਇਹਨਾਂ ਨੂੰ ਤਾਂ ਬਸ ਔਗਣ ਹੀ ਨਜ਼ਰ ਆਉਂਦੇ ਨੇ, ਇਹਨਾਂ ਨੂੰ ਤੇ ਔਗਣ ਹੀ ਨਜ਼ਰ ਆਉਂਦੇ ਨੇ, ਗੁਣ ਕੋਈ ਨਜ਼ਰ ਨਹੀਂ ਆਉਂਦੇ। ਭਾਈ ਗੁਰਦਾਸ ਜੀ ਦੱਸਣਾ ਕਰਦੇ ਨੇ, ਕਹਿੰਦੇ ਕਿਸੇ ਨੇ ਮੋਰ ਨੂੰ ਪੈਲਾਂ ਪਾਉਂਦਿਆਂ ਦੇਖਿਆ ਗੁਣਾਂ ਵਾਲੇ ਨੇ, ਕਹਿੰਦਾ ਪਰਮਾਤਮਾ ਕਿੰਨੇ ਸੁੰਦਰ ਰੰਗ ਤੂੰ ਇਹਦੇ ਵਿੱਚ ਭਰ ਦਿੱਤੇ, ਇੰਨੀ ਸੁੰਦਰ ਪੈਲ ਪਾਉਂਦਾ ਆ ਪਰਮਾਤਮਾ, ਜੇ ਇਹਦੇ ਰੰਗ ਇੰਨੇ ਸੁੰਦਰ ਭਰੇ ਨੇ, ਤੂੰ ਆਪ ਕਿੰਨਾ ਸੁੰਦਰ ਹੋਵੇਂਗਾ। ਤੇ ਔਗਣਾਂ ਵਾਲੇ ਨੇ ਪਤਾ ਕੀ ਕਿਹਾ? ਉਹ ਕਹਿੰਦਾ ਇਹਦੇ ਪੈਰ ਤੇ ਵੇਖ, ਪੈਰ ਤੇ ਇਹਦੇ ਵੇਖਣ ਨੂੰ ਦਿਲ ਨਹੀਂ ਕਰਦਾ ਮੋਰ ਦੇ, ਤੂੰ ਐਵੇਂ ਜਿਹੜਾ ਇਹਦੀਆਂ ਪੈਲਾਂ ਦੀਆਂ ਗੱਲਾਂ ਕਰੀ ਜਾਂਦਾ। ਗੁਣਾਂ ਵਾਲੇ ਨੇ ਅੰਬ ਨੂੰ ਵੇਖਿਆ, ਕਹਿੰਦਾ ਵਾਹ ਓਏ ਮੇਰੇ ਰੱਬਾ, ਜਦੋਂ ਇਹ ਨਿੱਕਾ ਜਿਹਾ ਅੰਬੀ ਲੱਗਦੀ ਏ, ਇੰਨੀ ਖੱਟੀ, ਇੰਨੀ ਕੌੜੀ, ਪਰ ਪਤਾ ਨਹੀਂ ਤੂੰ ਕਿੱਥੋਂ ਇਹਦੇ ਵਿੱਚ ਸ਼ਹਿਦ ਵਰਗਾ ਤੂੰ ਪਤਾ ਨਹੀਂ ਰਸ ਕਿੱਥੋਂ ਪਾ ਦੇਣਾ, ਕੌੜੀ ਦੇ ਵਿੱਚ ਵੀ, ਖੱਟੀ ਦੇ ਵਿੱਚ ਵੀ, ਪਤਾ ਨਹੀਂ ਤੂੰ ਕਿੱਥੋਂ ਇਹੋ ਜਿਹਾ ਰਸ ਕਿ ਕਿੱਥੋਂ ਸ਼ਹਿਦ ਵਰਗਾ ਤੂੰ ਪਾ ਦੇਣਾ ਹੈ। ਇੰਨਾ ਮਿੱਠਾ ਅੰਬ, ਇੰਨਾ ਮਿੱਠਾ। ਤੇ ਔਗਣਾਂ ਵਾਲੇ ਨੇ ਕਿਹਾ, ਉਹ ਕਹਿੰਦੇ ਉਹ ਭਲਿਆ, ਅੰਬ ਦੇ ਵਿੱਚ ਇੱਕ ਗਿਟਕ ਹੁੰਦੀ ਨਾ ਜਿਹੜੀ, ਗਿਟਕ ਦੇ ਵਿੱਚ ਵੀ ਇੱਕ ਗੁਠਲੀ ਹੁੰਦੀ ਹੈ, ਉਹ ਵੇਖ ਕਿੰਨੀ ਕੌੜੀ ਹੈ, ਉਹ ਵੇਖ ਕਿੰਨੀ ਕੌੜੀ ਹੈ। ਤੂੰ ਤੇ ਐਵੇਂ ਹੀ ਜਿਹੜੀਆਂ ਇਹਦੀਆਂ ਸਿਫਤਾਂ ਕਰੀ ਜਾਂਦਾ, ਇਹਦੇ ਅੰਬ ਦੀ ਗਿਟਕ ਦੇ ਵਿੱਚ ਵੀ ਇੱਕ ਗੁਠਲੀ ਹੁੰਦੀ, ਉਹ ਵੇਖ ਕਿੰਨੀ ਕੌੜੀ ਹੈ। ਭਾਵ ਔਗਣ ਵਾਲੇ ਨੇ ਔਗਣ ਹੀ ਵੇਖਣਾ ਹੈ।
ਉਹਨੂੰ ਗੁਣ ਨਜ਼ਰ ਕੋਈ ਨਹੀਂ ਆਉਣਾ। ਗੁਣਾਂ ਵਾਲੇ ਨੇ ਸਮੁੰਦਰ ਨੂੰ ਵੇਖਿਆ, ਕਹਿੰਦਾ, ਵਾਹ ਓਏ ਮੇਰੇ ਮਾਲਕਾ, ਪਤਾ ਨਹੀਂ ਇੰਨਾ ਪਾਣੀ ਸਮੁੰਦਰ ਦੇ ਵਿੱਚ, ਕਿਉਂਕਿ ਜਿੰਨੇ ਵੀ ਨਦੀਆਂ ਨਾਲੇ ਨੇ ਨਾ, ਦਰਿਆ ਨੇ, ਸਾਰੇ ਅਖੀਰ ਦੇ ਵਿੱਚ ਸਮੁੰਦਰ 'ਚ ਚਲੇ ਜਾਂਦੇ ਨੇ। ਤੇ ਵੇਖ ਲਓ ਕਿੰਨਾ ਪਾਣੀ ਸਮੁੰਦਰ ਦੇ ਵਿੱਚ ਜੀ। ਤੇ ਗੁਣਾਂ ਵਾਲੇ ਨੇ ਆਖਿਆ, ਕਹਿੰਦਾ, ਪਰਮਾਤਮਾ, ਪਤਾ ਨਹੀਂ ਕਿੰਨਾ ਪਾਣੀ, ਕਿੰਨੇ ਇਹਦੇ ਵਿੱਚ ਜੀਵ ਜੰਤੂ, ਪਤਾ ਨਹੀਂ ਤੂੰ ਇਹਨਾਂ ਜੀਵਾਂ ਦੀ ਵੀ ਇਹਦੇ ਵਿੱਚ ਕਿਸ ਤਰ੍ਹਾਂ ਸੰਭਾਲ ਕਰੀ ਜਾਂਦਾ ਆ। ਤੇ ਔਗਣ ਵਾਲੇ ਨੇ ਕਿਹਾ, ਕਹਿੰਦਾ, ਭਲਿਆ, ਇਹਦਾ ਪਾਣੀ ਤੇ ਵੇਖ ਕਿੰਨਾ ਖਾਰਾ ਹੈ, ਐਵੇਂ ਇਹਦੀਆਂ ਸਿਫਤਾਂ ਕਰੀ ਜਾਂਦਾ ਹੈ, ਇਹਦਾ ਪਾਣੀ ਤੇ ਵੇਖ ਕਿੰਨਾ ਖਾਰਾ ਹੈ। ਤੇ ਗੁਣ ਵੇਖਣ ਵਾਲੇ ਨੇ ਗੁਲਾਬ ਦੇ ਫੁੱਲ ਨੂੰ ਵੇਖਿਆ, ਕਹਿੰਦਾ, ਵਾਹ ਓਏ ਮੇਰਾ ਪ੍ਰਮਾਤਮਾ, ਕਿੱਥੋਂ ਇਹਦੇ ਵਿੱਚ ਇੰਨੀ ਸੁੰਦਰਤਾ ਤੂੰ ਭਰ ਦਿੱਤੀ, ਇਹਦੇ ਵਿੱਚ ਪਤਾ ਨਹੀਂ ਕਿੱਥੋਂ ਤੂੰ ਇੰਨੀ ਸੁਗੰਧੀ ਭਰ ਦਿੱਤੀ, ਵਾਹ ਓਏ ਮੇਰਾ ਪ੍ਰਮਾਤਮਾ। ਤੇ ਔਗਣ ਵਾਲੇ ਨੇ ਕਿਹਾ, ਕਹਿੰਦਾ, ਐਵੇਂ ਹੀ ਇਹਦੀ ਤਾਰੀਫਾਂ ਕਰੀ ਜਾਂਦਾ, ਇਹਦੇ ਨਾਲ ਗੁਲਾਬ ਦੇ ਫੁੱਲ ਦੇ ਨਾਲ ਕੰਡੇ ਵੀ ਲੱਗੇ ਹੁੰਦੇ, ਤੈਨੂੰ ਕੰਡੇ ਨਜ਼ਰ ਨਹੀਂ ਆਉਂਦੇ? ਵੇਖ ਕਿੱਡੇ ਤਿੱਖੇ ਕੰਡੇ ਆ, ਜਿਹਦੇ ਕਿਤੇ ਵੱਜ ਜਾਣ ਤੇ ਉਹਦਾ ਹਾਲ ਕੀ ਕਰਦੇ ਨੇ। ਭਾਵ ਔਗਣ ਵਾਲੇ ਨੇ ਔਗਣ ਲੱਭ ਹੀ ਲੈਣਾ ਆ, ਉਹਨੇ ਗੁਣਾਂ ਦੇ ਵਿੱਚੋਂ ਵੀ ਔਗਣ ਲੱਭ ਲੈਣਾ ਹੈ। ਤੇ ਜਿਹੜਾ ਗੁਣਾਂ ਵਾਲਾ ਹੋਵੇ, ਉਹ ਔਗਣਾਂ ਦੇ ਵਿੱਚੋਂ ਵੀ ਗੁਣ ਲੱਭ ਲੈਂਦਾ, ਉਹਨੂੰ ਔਗਣ ਨਜ਼ਰ ਨਹੀਂ ਆਉਂਦੇ। ਸਾਡੇ ਸਾਰਿਆਂ ਦੇ ਵਿੱਚ ਹੀ ਗੁਣ ਵੀ ਨੇ ਤੇ ਔਗਣ ਵੀ ਨੇ ਜੀ। ਪਰ ਗੁਰੂ ਪਿਤਾ ਜੀ ਪਾਵਨ ਬਾਣੀ ਵਿੱਚ ਪਤਾ ਸਾਨੂੰ ਕੀ ਦ੍ਰਿੜ ਕਰਵਾਉਂਦੇ ਨੇ? ਕਹਿੰਦੇ, ਭਲਿਆ, ਤੈਨੂੰ ਮੈਂ ਇਹੋ ਜਿਹਾ ਬਣਾਉਣਾ ਆ, ਤੂੰ ਔਗਣਾਂ ਦੇ ਵਿੱਚੋਂ ਵੀ ਗੁਣ ਵੇਖ ਲਵੇਂਗਾ। ਤੂੰ ਗੁਣ ਵੇਖਣੇ ਨੇ, ਤੂੰ ਔਗਣ ਨਹੀਂ ਕਿਸੇ ਦੇ ਵੇਖਣੇ। ਆਮ ਕਈ ਵਾਰ ਕਈ ਪਰਿਵਾਰਾਂ ਦੇ ਵਿੱਚ ਵੇਖੋ, ਸਾਡੇ ਰਿਸ਼ਤੇ ਨੇ ਜਿਹੜੇ ਪਰਿਵਾਰਕ ਜੀ, ਨੂੰਹ ਸੱਸ ਜਾਂ ਹੋਰ ਵੇਖੋ ਨਨਾਣ ਭਰਜਾਈ ਹੈ, ਵੇਖੋ ਗੱਲ ਨਿੱਕੀ ਜਿਹੀ ਹੈ, ਪਰ ਵੇਖੋ ਇਹਦੇ ਕਰਕੇ ਵੇਖੋ ਸਾਰੇ ਘਰਾਂ ਦੇ ਅੰਦਰ ਵੇਖੋ ਕਲੇਸ਼ ਪੈ ਜਾਂਦੇ ਨੇ। ਅਸੀਂ ਕਿਸੇ ਦੇ ਔਗਣ ਵੇਖੀਏ ਨਾ, ਦੇਖੋ ਸ਼ੀਸ਼ਾ ਜਿਹੜਾ ਹੁੰਦਾ ਨਾ ਜੀ, ਜਿਹੋ ਜਿਹਾ ਸਾਡਾ ਚਿਹਰਾ ਮੋਹਰਾ ਹੋਵੇ, ਉਹ ਸ਼ੀਸ਼ਾ ਉਹੋ ਜਿਹਾ ਹੀ ਸਾਨੂੰ ਸਭ ਕੁਝ ਦਿਖਾ ਦਿੰਦਾ ਆ।
ਤੇ ਬਿਲਕੁਲ ਜਦੋਂ ਅਸੀਂ ਕਿਸੇ ਦੇ ਅੰਦਰੋਂ, ਵੇਖੋ, ਸਾਡੀ ਜਿਹਦੇ ਨਾਲ ਮਿੱਤਰਤਾ ਹੋਵੇ ਨਾ, ਉਹਦੇ ਅੰਦਰ ਵੀ ਗੁਣ ਵੀ ਹੁੰਦੇ ਨੇ ਤੇ ਔਗਣ ਵੀ ਹੁੰਦੇ ਨੇ। ਜੇ ਅਸੀਂ ਕਿਸੇ ਵਿੱਚੋਂ ਗੁਣ ਵੇਖਾਂਗੇ ਨਾ, ਉਹ ਵੀ ਸਾਡੇ ਵਿੱਚੋਂ ਗੁਣ ਹੀ ਵੇਖੀ ਜਾਏਗਾ। ਤੇ ਜਦੋਂ ਕਿਤੇ ਅਣਬਣ ਹੋ ਜਾਏ ਨਾ, ਵੇਖੋ ਕਿਸੇ ਮਿੱਤਰ ਦੇ ਨਾਲ ਹੀ, ਅਸੀਂ ਉਹਦਾ ਔਗਣ ਵੇਖਣਾ ਸ਼ੁਰੂ ਕਰ ਦਿੰਦੇ, ਉਹ ਵੀ ਸਾਡੇ ਵਿੱਚੋਂ ਔਗਣ ਕੱਢਣੇ ਸ਼ੁਰੂ ਕਰ ਦਿੰਦਾ। ਫਿਰ ਔਗਣਾਂ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ, ਔਗਣਾਂ ਦੀਆਂ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ। ਗੁਣ ਵੇਖਦੇ ਆ ਤੇ ਅਗਲਾ ਵੀ ਸਾਡੇ ਵਿੱਚੋਂ ਗੁਣ ਵੇਖਦਾ ਆ। ਜੇ ਅਸੀਂ ਕਿਸੇ ਦੇ ਵਿੱਚੋਂ ਔਗਣ ਵੇਖਣੇ ਸ਼ੁਰੂ ਕਰ ਦਿੱਤੇ ਤੇ ਉਹਨੇ ਵੀ ਸਾਡੇ ਵਿੱਚੋਂ ਔਗਣ ਵੇਖਣੇ ਸ਼ੁਰੂ ਕਰ ਦਿੱਤੇ। ਤੇ ਗੁਰੂ ਪਿਤਾ ਜੀ ਦੇ ਪਾਵਨ ਬਚਨ ਆਉਂਦੇ, ਕਹਿੰਦੇ, ਓ ਭਲਿਆ, ਗੁਣਾਂ ਕਾ ਹੋਵੇ ਵਾਸੁਲਾ, ਕੱਢ ਵਾਸ ਲਈਜੇ। ਕਹਿੰਦੇ, ਭਲਿਆ ਗੁਣ ਲਈਂ ਗੁਣ, ਜਿੱਥੋਂ ਗੁਣ ਮਿਲਦੇ ਤੂੰ ਗੁਣ ਲੈ ਲਈਂ, ਜਿੱਥੋਂ ਵੀ ਗੁਣ ਮਿਲਦੇ ਨੇ। ਗੁਣਾਂ ਕਾ ਹੋਵੇ ਵਾਸੁਲਾ, ਕੱਢ ਵਾਸ ਲਈਜੇ, ਜੇ ਗੁਣ ਹੋਵਣ ਸਾਜਣਾ, ਮਿਲ ਸਾਂਝ ਕਰੀਜੇ। ਕਹਿੰਦੇ ਗੁਣਾਂ ਦੀ ਸਾਂਝ ਪਾਈਂ, ਔਗਣ ਜਿਹਦੇ ਹੈਗੇ ਨੇ ਉਹਦੇ, ਉਹਨੂੰ ਮੁਬਾਰਕ, ਪਰ ਤੂੰ ਗੁਣਾਂ ਦੀ ਸਾਂਝ ਪਾਈਂ। ਆਮ ਸਕੂਲਾਂ ਦੇ ਵਿੱਚ ਵੇਖੋ, ਜਿਸ ਤਰ੍ਹਾਂ ਬੱਚੇ ਕਈ